3 ਤੋਂ 4 ਫੁੱਟ। The summer news ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖਦੇ ਹੋ ਕਿ ਅਕਸਰ ਲੋਕ ਖੇਤਾਂ 'ਚ ਸਬਜ਼ੀ ਬੀਜਦੇ ਨੇ, ਖੇਤਾਂ 'ਚ ਜਿਹੜੇ ਪੌਦੇ ਉਗਾਉਂਦੇ ਨੇ ਅਤੇ ਵਾਤਾਵਰਨ ਨੂੰ ਸਾਫ਼ ਰੱਖਿਆ ਜਾਂਦਾ ਅਤੇ ਘਰ ਦੇ ਵਿੱਚ ਜੇ ਉਹ ਸਬਜ਼ੀਆਂ ਲਿਆ ਕੇ ਖਾਧੀਆਂ ਜਾਂਦੀਆਂ ਨੇ। ਪਰ ਅਸੀਂ ਅੱਜ ਅਜਿਹੇ ਇੱਕ ਕਿਸਾਨ ਨਾਲ ਮਿਲਾਉਣ ਲਈ ਲੈ ਕੇ ਆਏ ਹਾਂ ਜੋ ਕਿ ਕਿਸਾਨ ਪਿੰਡਾਂ ਤੋਂ ਰਹਿੰਦੇ ਸੀਗੇ, ਪਰ ਹੁਣ ਸ਼ਹਿਰ 'ਚ ਸ਼ਿਫਟ ਹੋ ਗਏ ਨੇ। ਸ਼ਹਿਰ 'ਚ ਸ਼ਿਫਟ ਹੋਣ ਤੋਂ ਬਾਅਦ 'ਚ ਉਹਨਾਂ ਨੇ ਆਪਣੇ ਘਰ ਦੇ ਵਿੱਚ ਹੀ ਜਿਹੜੀ ਘਰ ਦੀ ਛੱਤ ਉੱਪਰ ਜਿਹੜੀ ਕਰੀਏ ਗੱਲ ਕੀਤੀ, ਖੇਤੀ ਕੀਤੀ ਹੋਈ ਆ ਹਰ ਤਰੀਕੇ ਦੀ। ਜਿਸ ਤਰੀਕੇ ਨਾਲ ਤੁਹਾਨੂੰ ਵਿਖਾ ਰਹੇ ਹਾਂ ਕਿ 3 ਤੋਂ 4 ਫੁੱਟ ਦੇ ਗਮਲੇ ਲਗਾਏ ਗਏ ਨੇ, ਜਿਨ੍ਹਾਂ ਵਿੱਚ ਨਿੰਬੂ ਦੇ ਬੂਟੇ ਲਗਾਏ ਗਏ ਨੇ, ਕੇਲੇ ਦੇ ਬੂਟੇ ਲਗਾਏ ਗਏ ਨੇ, ਮਰੂਦਾਂ ਦੇ ਬੂਟੇ ਲਗਾਏ ਗਏ ਨੇ, ਨਾਲ ਨਾਲ ਅੰਜੀਰ ਦੇ ਬੂਟੇ ਲਗਾਏ ਗਏ ਨੇ, ਨਾਲ ਨਾਲ ਬੈਂਗਣ, ਗੋਭੀ ਅਤੇ ਮਸੰਮੀਆਂ, ਹਰ ਤਰ੍ਹਾਂ ਦੇ ਜਿਹੜੇ ਇੱਥੇ ਬੂਟੇ ਲਗਾਏ ਗਏ ਨੇ। ਨਾਲ ਤੁਸੀਂ ਦੇਖ ਰਹੇ ਹੋ ਪਾਣੀ ਪਾਉਣ ਲਈ ਵੀ ਇੱਕ ਵੱਖਰੀ ਪ੍ਰਕਿਰਿਆ ਬਣਾਈ ਗਈ, ਜਿਸ ਤਰੀਕੇ ਨਾਲ ਉੱਪਰ ਪਾਈਪਾਂ ਲਗਾਈਆਂ ਗਈਆਂ। ਅਤੇ ਮੈਂ ਸਹਿਯੋਗੀ ਨੂੰ ਕਹਾਂਗਾ ਤੁਹਾਨੂੰ ਵਿਖਾਉਣਗੇ ਕਿ ਵੇਖੋ ਕਿਸ ਤਰੀਕੇ ਨਾਲ ਪਾਣੀ ਉੱਪਰੋਂ ਡਿੱਗਦਾ ਨਜ਼ਰ ਆਉਂਦਾ ਆ। ਪਾਣੀ ਆਪ ਹੀ ਜਿਹੜਾ ਪੌਦਿਆਂ ਨੂੰ ਕੁਦਰਤੀ ਤਰੀਕੇ ਰਾਹੀਂ ਜਿਸ ਤਰੀਕੇ ਨਾਲ ਬਾਰਿਸ਼ ਹੁੰਦੀ ਹੈ, ਉਸੇ ਤਰੀਕੇ ਨਾਲ ਇਹ ਪਾਣੀ ਡਿੱਗਦਾ ਨਜ਼ਰ ਆਉਂਦਾ। ਨਾਲ ਨਾਲ ਵਧੀਆ ਸਬਜ਼ੀਆਂ ਲੱਗੀਆਂ ਨੇ, ਤਾਜ਼ੀਆਂ ਸਬਜ਼ੀਆਂ ਲੱਗੀਆਂ, ਬੈਂਗਣ ਲੱਗੇ ਨੇ, ਨਾਲ ਨਾਲ ਘਰ ਦੇ ਵਿੱਚ ਟਮਾਟਰ ਲੱਗੇ ਨੇ। ਹਰ ਤਰ੍ਹਾਂ ਦੀ ਸਬਜ਼ੀ ਜਿਹੜੀ ਆ ਉਹ ਘਰ 'ਚ ਹੀ ਵੀ ਖੇਤੀ ਕੀਤੀ ਜਾ ਰਹੀ ਹੈ। ਉਹ ਸਾਡੇ ਨਾਲ ਕਿਸਾਨ ਮੌਜੂਦ ਨੇ ਸੁਖਦੇਵ ਸਿੰਘ ਜੀ ਨਾਸਰ ਵਾਲੇ, ਆਪਾਂ ਗੱਲ ਕਰਾਂਗੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Summer News ਜੀ।
ਹਾਂਜੀ, ਮਿਹਰਬਾਨੀ ਜੀ।
ਸਰ, ਇਹ ਜਿਹੜੀ ਖੇਤੀ ਕੀਤੀ ਹੈ ਤੁਸੀਂ ਦੇਖ ਰਹੇ, ਮੈਂ ਵੇਖ ਰਿਹਾ ਵੀ ਤੁਸੀਂ ਗਮਲੇ ਰੱਖੇ ਆ ਛੱਤ ਉੱਪਰ, ਤਕਰੀਬਨ 40 ਤੋਂ 50 ਫੁੱਟ ਦੀ ਉਚਾਈ ਦੇ ਉੱਪਰ ਤੁਸੀਂ ਬੈਠੇ ਹੋਏ ਹੋ ਤੇ ਉੱਪਰ ਤੁਸੀਂ ਇਹ ਗਮਲੇ ਰੱਖ ਕੇ ਜਿਹੜੇ ਬਿਜਾਈ ਕੀਤੀ ਹੈ। ਕਦ ਤੋਂ ਇਹ ਜਿਹੜੀ ਸ਼ੁਰੂਆਤ ਕੀਤੀ ਹੈ?
ਇਹ ਤੇ ਮੇਰੇ ਖਿਆਲ ਸਨ 88 ਦੇ ਵਿੱਚ, 1988 ਦੇ ਵਿੱਚ ਕੰਮ ਸ਼ੁਰੂ ਕੀਤਾ ਜੀ, 1988 ਚ।
ਬਿਲਕੁਲ। ਕੀ ਸ਼ੌਂਕ ਜਾਗਿਆ ਸੀ ਤੁਸੀਂ ਜਦੋਂ ਪਿੰਡ ਤੋਂ ਰਹਿਣ ਵਾਲੇ ਕਿਸਾਨ ਹੋ, ਪਿੰਡ ਚੋਂ ਆਏ ਸ਼ਹਿਰ 'ਚ ਤੇ ਸ਼ਹਿਰ 'ਚ ਆਣ ਕੇ ਕੋਠੇ ਉੱਪਰ ਜਿਹੜੀ ਖੇਤੀ ਕਰਨ ਦੀ ਪਲੈਨਿੰਗ ਕੀਤੀ?
ਅਸੀਂ ਕਿਉਂਕਿ ਪੇਂਡੂ ਹਾਂ, ਪਿੰਡ ਦੇ ਵਿੱਚ ਵੀ ਮਾੜੀ ਮੋਟੀ ਸਬਜ਼ੀ ਆਪਣੇ ਖਾਣ ਪੀਣ ਜੋਗੀ ਲਾਈ ਦੀ, ਉਹੋ ਹੀ ਸ਼ੌਂਕ ਗਾਂਹ ਅੱਗੇ ਤੁਰਿਆ। ਨਾਲੇ ਹਰਿਆਲੀ ਵੇਖਣ ਨੂੰ ਮਿਲਦੀ ਆ, ਨਾਲੇ ਖਾਣ ਨੂੰ ਸਬਜ਼ੀ ਮਿਲਦੀ ਆ ਜੀ। ਅਮਰੂਦਾਂ ਦੇ ਬੂਟੇ ਆ, ਅਮਰੂਦ ਖਾਣ ਨੂੰ ਮਿਲਦੇ ਆ ਜੀ। ਅਮਰੂਦ, ਇੱਕ ਅਮਰੂਦ ਸਾਡੇ ਕੋਲ ਆ ਜਿਹੜਾ ਇੱਕ ਸਾਲ 'ਚ ਤਿੰਨ ਵਾਰੀ ਲੱਗਦਾ, ਬਾਕੀ ਦੇ ਸਾਲ 'ਚ ਦੋ ਵਾਰੀ ਲੱਗਦੇ ਆ। ਹਾਂਜੀ, ਸਾਡੇ ਕੋਲ ਮਸੰਮੀ ਦਾ ਬੂਟਾ ਆ, ਚਕੱਤਰਾ ਦਾ ਬੂਟਾ ਆ, ਮਤਲਬ ਲਾਚੀ ਦਾ ਬੂਟਾ, ਲੌਂਗ ਦਾ ਬੂਟਾ ਆ, ਕਈ ਇਹੋ ਜਿਹੇ ਬੂਟੇ ਜਿਨ੍ਹਾਂ ਦਾ ਨਾਂ ਹੀ ਚੇਤਾ ਭੁੱਲਿਆ ਆ। ਹਾਂਜੀ, ਸਾਡੇ ਕੋਲ ਇਸ ਟਾਈਮ 25-30 ਬੂਟੇ ਜਿਹੜੇ ਆ ਇਹਨਾਂ ਚੀਜ਼ਾਂ ਦੇ ਆ ਜੀ, 25 ਤੋਂ 30 ਦੇ ਲਗਭਗ।
ਬਿਲਕੁਲ। ਤੇ ਸਬਜ਼ੀਆਂ ਦੀ ਗੱਲ ਕਰੀਏ, ਸਬਜ਼ੀਆਂ ਦੇ ਵਿੱਚ ਕਿਹੜੀ ਕਿਹੜੀ ਸਬਜ਼ੀ ਉਗਾਈ ਹੋਈ ਹੈ ਤੁਸੀਂ?
ਸਾਡੇ ਕੋਲ ਇਸ ਟਾਈਮ ਗੋਭੀ ਆ, ਮੂਲੀ ਆ। ਮੂਲੀ ਵੀ ਚਲੋ ਭਾਵੇਂ ਸਲਾਦ ਦੇ ਤੌਰ ਤੇ ਵਰਤੀਏ, ਭਾਵੇਂ ਪਰੌਂਠੀ ਬਣਾ ਲਓ। ਹਾਂਜੀ, ਟਮਾਟਰ ਲੱਗੇ ਹੋਏ ਨੇ, ਬੈਂਗਣ ਲੱਗੇ, ਵਾਈਟ ਬੈਂਗਣ ਆ, ਬਲੈਕ ਬੈਂਗਣ ਆ। ਇਸ ਤਰ੍ਹਾਂ ਹੋਰ ਵੀ ਪੁਦੀਨਾ ਸਾਡੇ ਕੋਲ ਘਰ ਦਾ, ਜਿਹਨੂੰ ਚਟਨੀ ਕਹਿ ਲਓ ਪੁਦੀਨੇ ਦੀ।
ਕਰੇਲੇ ਜੀ?
ਹਾਂਜੀ, ਕਰੇਲੇ ਇੱਕ, ਹਾਂ, ਕਰੇਲੇ ਵੀ ਲੱਗੇ ਹੋਏ ਨੇ। ਹਾਂਜੀ, ਕਰੇਲੇ ਵੀ ਲੱਗੇ ਨੇ, ਹੋਰ ਵੀ ਸਬਜ਼ੀਆਂ ਇੱਕ ਦੋ ਹੋਣਗੀਆਂ। ਹਾਂਜੀ।
ਬਿਲਕੁਲ। ਲਸਣ ਵੀ ਤੁਸੀਂ ਜਿਹੜਾ ਬੀਜਿਆ ਹੋਇਆ, ਮੈਂ ਦੇਖਦਾ ਕਿ ਲਸਣ ਨੂੰ ਬੀਜਣ ਵਾਸਤੇ ਨੀਚੇ ਜ਼ਮੀਨ ਦੇ ਵਿੱਚ ਰੂੜੀ ਪਾਉਣੀ ਹੁੰਦੀ ਆ, ਕਾਫੀ ਜਗ੍ਹਾ ਨੂੰ ਪੋਲਾ ਕਰਨਾ ਪੈਂਦਾ, ਉਹ ਕਿਸ ਤਰੀਕੇ ਨਾਲ ਬਿਜਾਈ ਕੀਤੀ ਆ? ਮੈਂ ਦੇਖ ਰਿਹਾ ਵੀ ਲਸਣ ਵੀ ਕਾਫੀ ਸੋਹਣਾ ਹੋਇਆ ਜੀ।
ਇੱਥੋਂ ਸਾਡੇ ਲਾਗੇ ਡੇਅਰੀਆਂ ਹੈਗੀਆਂ, ਉੱਥੋਂ ਅਸੀਂ ਗੋਬਰ ਦੀ ਰੂੜੀ ਲੈ ਆਉਂਦੇ ਹਾਂ ਤੇ ਜੇ ਕੁੱਕੜਾਂ ਦੇ ਵਿੱਠਾਂ ਦੀ ਰੂੜੀ ਆ ਤੇ ਉਹ ਅਸੀਂ ਪੋਲਟਰੀ ਫਾਰਮ ਚੋਂ ਲੈ ਆਉਂਦੇ ਹਾਂ। ਹਾਂਜੀ, ਉਹ ਬਹੁਤ ਜ਼ਿਆਦਾ ਤੇਜ਼ ਹੈ, ਉਹ ਸਿਆਲ 'ਚ ਹੀ ਪੈਂਦੀ ਹੈ, ਗਰਮੀ ਦੇ ਵਿੱਚ ਤੇ ਬਹੁਤ ਜ਼ਿਆਦਾ ਉਹ ਤੇਜ਼ ਹੋਣ ਦੇ ਨਾਤੇ ਫਸਲ ਸੜਨ ਦਾ ਡਰ ਹੈ ਜੀ।
ਬਿਲਕੁਲ।
ਇਹ ਚੀਜ਼
ਨਾਸਰ ਸਾਹਿਬ, ਜਿਸ ਤਰੀਕੇ ਨਾਲ ਅਸੀਂ ਵੇਖਦੇ ਹਾਂ ਕਿ ਜਦੋਂ ਇਹ ਖੇਤਾਂ 'ਚ ਬੂਟੇ ਉਗਾਏ ਜਾਂਦੇ ਆ ਤੇ ਉਹਨਾਂ ਨੂੰ ਜ਼ਮੀਨ ਦੀ ਤਾਕਤ ਮਿਲਦੀ ਆ ਕਾਫੀ, ਜਿਹੜੀ ਹੁੰਦੀ ਆ ਕਿ ਨੀਚੋਂ ਥੱਲੇ ਜਿਹੜੇ ਆ ਮਿੱਤਰ ਕੀੜੇ ਨੇ ਉਹ ਉਹਨਾਂ ਦਾ ਸਹਿਯੋਗ ਦਿੰਦੇ ਨੇ ਤੇ ਬੂਟੇ ਵੱਧਦੇ ਫੁੱਲਦੇ ਨੇ। ਪਰ ਮੈਂ ਵੇਖ ਰਿਹਾ ਕਿ ਜਿਹੜੇ ਛੱਤ ਉੱਪਰ ਵੀ ਕਾਫੀ ਬੂਟੇ ਉੱਚੇ ਹੋ ਗਏ ਨੇ, ਕਾਫੀ ਫਲ ਵੀ ਲੱਗੇ ਹੋਏ ਨੇ। ਕੀ ਕਾਰਨ ਹੈ, ਮੇਨ ਕੀ ਕਾਰਨ ਹੈ ਜਿਹੜਾ ਕਿ ਇਹ ਬੂਟੇ ਇੰਨੀ ਗਰੋਥ 'ਚ ਹੋ ਰਹੇ ਨੇ, ਇਹਨਾਂ ਨੂੰ ਇੰਨੀ ਸ਼ਕਤੀ ਮਿਲ ਰਹੀ ਹੈ?
ਕਿਉਂਕਿ ਅਸੀਂ ਦੇਸੀ ਰੂੜੀ, ਗੋਬਰ ਦੀ ਰੂੜੀ, ਕੁੱਕੜਾਂ ਦੀ ਰੂੜੀ ਇਹ ਪਾਉਂਦੇ ਹੀ ਰਹਿੰਦੇ ਹਾਂ ਥੋੜ੍ਹੀ ਥੋੜ੍ਹੀ ਕਰਕੇ। ਜਿੰਨਾ ਕੁ ਬੂਟਾ ਝੱਲ ਸਕਦਾ ਉਨੀ ਕੁ ਅਸੀਂ ਪਾਉਂਦੇ ਰਹਿੰਦੇ ਹਾਂ। ਪਾਉਣ ਦੇ ਨਾਲ ਫਿਰ ਉਹੋ ਹੀ ਤਾਕਤ ਮਿਲਦੀ ਆ ਜੀ। ਜ਼ਮੀਨ ਦੇ ਵਿੱਚ ਤਾਂ ਖੁੱਲ੍ਹੀ ਡੁੱਲੀ ਤਾਕਤ ਮਿਲਦੀ ਆ, ਇਹਦੇ ਵਿੱਚ ਲਿਮਟਡ ਜਿਹੀ ਦੀ ਥੋੜ੍ਹੀ ਘੱਟ ਤਾਕਤ ਮਿਲਦੀ ਆ, ਪਰ ਉਹ ਜਦੋਂ ਇਹੋ ਜਿਹੀਆਂ ਰੂੜੀਆਂ ਪਾਉਂਦੇ ਰਹੀਏ ਤਾਂ ਫਿਰ ਥੋੜ੍ਹਾ ਬਹੁਤਾ ਆਸਰਾ ਹੁੰਦਾ ਹੀ ਰਹਿੰਦਾ ਰੂੜੀ ਦਾ। ਹਾਂਜੀ। ਕਿਉਂ
ਨਾਸਰ ਸਾਹਿਬ, ਜਿਸ ਤਰੀਕੇ ਨਾਲ ਆਪਾਂ ਵੇਖਦੇ ਹਾਂ ਕਿ ਕਿਤੇ ਨਾ ਕਿਤੇ ਬੂਟਿਆਂ ਨੂੰ ਸੁੰਡੀਆਂ ਲੱਗ ਜਾਂਦੀਆਂ ਨੇ, ਕੀੜਾ ਲੱਗ ਜਾਂਦਾ, ਉਹਦੇ ਵਾਸਤੇ ਫਿਰ ਸਪਰੇਆਂ ਕਰਨੀ ਪੈਂਦੀ। ਕੀ ਇਹਨਾਂ ਨੂੰ ਫਿਰ ਸਪਰੇਆਂ ਕਰਨ ਦੀ ਲੋੜ ਨਹੀਂ ਪੈਂਦੀ, ਸਾਫ਼ ਸੁਥਰੀਆਂ ਰਹਿੰਦੀਆਂ ਨੇ ਜੀ?
ਗੱਲ ਇੱਦਾਂ ਕਿ ਬਾਰਿਸ਼ ਦੇ ਵਿੱਚ ਇੱਕ ਅੱਧੀ ਸਪਰੇਅ ਦੀ ਲੋੜ ਪੈਂਦੀ ਹੈ, ਅੱਗੋਂ ਪਿੱਛੋਂ ਨਹੀਂ ਲੋੜ ਹੈਗੀ ਜੀ। ਬਾਰਿਸ਼ਾਂ ਦੇ ਵਿੱਚ ਥੋੜ੍ਹੀ ਸਲਾਬ ਹੋਣ ਕਰਕੇ ਉਦੋਂ ਫਿਰ ਅਸੀਂ ਸਪਰੇਅ ਉਹ ਕਰਦੇ ਹਾਂ। ਉਹ ਕਹਿੰਦੇ ਆ ਕਿ ਉਹ ਸਪਰੇਅ ਦੇ ਵਿੱਚ ਕੋਈ ਅਸਰ ਨਹੀਂ, ਭਾਵੇਂ ਤੁਸੀਂ ਕਰਕੇ ਅਤੇ ਉਸੇ ਵੇਲੇ ਖਾ ਲਓ। ਹਾਂਜੀ, ਪਰ ਅਸੀਂ ਉਸੇ ਵੇਲੇ ਖਾਣੀ ਕੀ ਆ, ਫਿਰ 2-4 ਦਿਨ ਲੇਟ ਖਾ ਲਓ ਜੀ, ਉੱਥੇ ਕੀ ਫਰਕ ਹੈ ਜੀ। ਹਾਂਜੀ, ਗਰਮੀ ਦੇ ਵਿੱਚ ਤਾਂ ਸਬਜ਼ੀ ਹੋਰ ਵੱਧ ਜਾਂਦੀ ਹੈ ਜੀ, ਉਹ ਹੋਰ ਵੱਧ ਜਾਂਦੀ ਹੈ ਗਰਮੀ 'ਚ।
ਬਿਲਕੁਲ, ਜਿਸ ਤਰੀਕੇ ਨਾਲ ਆਪਾਂ ਵੇਖ ਰਹੇ ਹਾਂ ਪਾਣੀ ਦੀ ਵਿਧੀ ਜਿਹੜੀ ਆ, ਤੁਸੀਂ ਮੈਂ ਪਾਈਪਾਂ ਲਗਾਈਆਂ ਹੋਈਆਂ, ਇਹ ਕੀ ਸਾਰਾ ਪ੍ਰੋਜੈਕਟ ਹੈ ਜਿਸ ਤਰੀਕੇ ਨਾਲ ਪਾਣੀ ਪਾਉਣ ਦੀ ਗੱਲ ਕਰਦੇ, ਕਿਉਂਕਿ ਨਹੀਂ ਤਾਂ ਜਿੰਨੇ ਪੌਦੇ ਆਏ ਤਾਂ ਫਿਰ ਸਾਰੀ ਦਿਹਾੜੀ ਪੌਦਿਆਂ ਨੂੰ ਪਾਣੀ ਲਗਾਉਂਦੇ ਲੰਘ ਜਾਣੀ ਹੈ।
ਹਾਂ, ਗੱਲ ਇੱਦਾਂ ਕਿ ਪੌਦਿਆਂ ਦੇ ਉੱਤੇ ਜਿਹੜੀਆਂ ਕਿਆਰੀਆਂ ਨੇ ਉਹਨਾਂ ਦੇ ਉੱਤੇ ਤਾਂ ਇਹ ਅਸੀਂ ਪਾਈਪਾਂ ਲਾਤੀਆਂ ਜੀ ਦੇਸੀ ਤਰੀਕੇ ਦੇ ਨਾਲ। ਹਾਂਜੀ, ਕੋਈ ਅਸੀਂ ਕਿਸੇ ਦੀ ਸਲਾਹ ਪਾਈਪ ਲਈ, ਉਹ 'ਚ ਛੇਕ ਕੱਢਿਆ, ਮਗਰੋਂ ਸੁੱਚ ਔਨ ਕੀਤਾ, ਸਾਰੇ ਪਾਣੀ ਘੁੰਮ ਜਾਂਦਾ। ਹਾਂਜੀ, ਅਤੇ ਬਾਕੀ ਜਿਹੜੇ ਗਮਲੇ ਨੇ ਉਹਨਾਂ ਨੂੰ ਪਾਈਪਾਂ ਨਾਲ ਪਾਣੀ ਪਾ ਦਈਦਾ ਜੀ। ਇਹ ਚੀਜ਼ ਆ।
ਬਿਲਕੁਲ
ਟਾਂਚੀ ਸਾਡੇ ਕੋਲ 6000 ਲੀਟਰ ਪਾਣੀ ਪੈਂਦਾ ਉਹਦੇ 'ਚ। 6 ਕੁ ਲੀਟਰ ਸਵੇਰੇ ਅਸੀਂ ਭਰ ਦਈਦੀ ਆ, ਸਾਰਾ ਦਿਨ ਚੱਲਦਾ ਰਹਿੰਦਾ, ਅਗਲੇ ਸਵੇਰੇ ਫੇਰ ਭਰ ਦਈਦੀ, ਫੇਰ ਚੱਲਦਾ ਰਹਿੰਦਾ।
ਨਾਸਰ ਸਾਹਿਬ, ਜਿਸ ਤਰੀਕੇ ਨਾਲ ਆਪਾਂ ਵੇਖਦੇ ਹਾਂ ਕਿ ਕਿਤੇ ਨਾ ਕਿਤੇ ਫਰੈਸ਼ ਹਵਾ ਲੈਣ ਲਈ ਸਵੇਰੇ ਸੈਰ ਕਰਨ ਲਈ ਨਿਕਲਣਾ ਹੁੰਦਾ, ਬਾਹਰ ਰੋਡਾਂ ਤੇ ਨਿਕਲਣਾ ਪੈਂਦਾ, ਚਾਹੇ ਖੇਤਾਂ 'ਚ ਜਾਣਾ ਪੈਂਦਾ, ਪਰ ਕੀ ਲੱਗਦਾ ਕਿ ਘਰੇ ਹੀ ਤੁਸੀਂ ਫਿਰ ਸੈਰ ਕਰਦੇ ਹੋ ਇੱਥੇ, ਫਿਰ ਸ਼ਾਮ ਨੂੰ ਸਵੇਰੇ ਫਿਰ ਸੈਰ ਵੀ ਇੱਥੇ ਕਰਦੇ ਹੋਣੇ, ਸਾਫ਼ ਸੁਥਰੀ ਹਵਾ ਮਿਲਦੀ ਹੋਣੀ?
ਕਿਉਂਕਿ ਬਾਹਰ ਤੇ ਇਸ ਟਾਈਮ ਮਿੱਟੀ ਘੱਟਾ ਬਹੁਤ ਜ਼ਿਆਦਾ ਜੀ। ਜਿੱਦਾਂ ਹੁਣ ਝੋਨੇ ਦਾ ਸੀਜ਼ਨ ਹੈ, ਮਿੱਟੀ ਮਿੱਟੀ ਹੈ, ਕਣਕ ਦੇ ਸੀਜ਼ਨ 'ਚ ਮਿੱਟੀ ਮਿੱਟੀ, ਉੱਡਦੀ ਮਿੱਟੀ ਹੈ ਜੀ। ਗੱਡੀਆਂ ਦੇ ਅੰਦਰ ਵੀ ਧੂੜ ਜੰਮ ਜਾਂਦੀ ਹੈ ਜੀ, ਭਾਵੇਂ ਸ਼ਟਰ ਵੀ ਬੰਦ ਕੀਤਾ ਹੋਵੇ ਤਾਂ ਵੀ ਗੱਡੀਆਂ ਦੇ ਬੁੰਡ ਦੇ ਉੱਤੇ ਮਿੱਟੀ ਜੰਮੀ ਹੁੰਦੀ ਹੈ। ਅਤੇ ਇੱਥੇ ਥੋੜ੍ਹਾ ਜਿਹਾ ਥਾਂ ਉੱਚਾ ਜੀ, ਕੋਈ 38-40 ਫੁੱਟ ਉੱਚਾ ਥਾਂ, ਉੱਚਾ ਹੋਣ ਦੇ ਨਾਤੇ ਥੋੜ੍ਹਾ ਮਿੱਟੀ ਘੱਟਾ ਉੱਪਰ ਘੱਟ ਚੜ੍ਹਦਾ ਜੀ। ਹਾਂਜੀ, ਤਾਂ ਕਰਕੇ ਫਿਰ ਇਹ ਘੱਟੇ ਮਿੱਟੀ ਤੋਂ ਇਹ ਬਚਾਅ ਰਹਿੰਦਾ ਜੀ।
ਫਿਰ ਸਵੇਰੇ ਸਵੇਰ ਦੀ ਜਿਹੜੀ ਸਵੇਰ ਦੀ ਸ਼ਾਮ ਦੀ ਸੈਰ ਫਿਰ ਉੱਪਰ ਹੀ ਕਰਦੇ ਜੀ?
ਉੱਪਰ ਹੀ ਕਰਦੇ ਹਾਂ, ਨਾਲੇ ਪਾਣੀ ਪੂਣੀ ਜਿਹਨੂੰ ਲੋੜ ਹੁੰਦੀ ਉਹਨੂੰ ਪਾਣੀ ਦਿਓ ਜੀ, ਜਿਹਨੂੰ ਦੇਸੀ ਰੂੜੀ ਦੀ ਲੋੜ ਹੈ ਉਹਨੂੰ ਰੂੜੀ ਪਾਓ ਮਾਸਾ ਜੀ। ਨਾਲੇ ਜੀਅ ਲੱਗਾ ਰਹਿੰਦਾ, ਨਾਲੇ ਕੰਮ ਕਰਦੇ ਰਹੀਦਾ, ਨਾਲੇ ਸੈਰ ਕਰਦੇ ਰਹੋ ਜੀ, ਸਾਰੇ ਕੰਮ ਇਕੱਠੇ ਹੀ ਹੋਈ ਜਾਂਦੇ।
ਆਮ ਕਿਸਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਦੇਖੀਦਾ ਕਿ ਵੱਡੇ ਪੱਧਰ ਤੇ ਜਿਹੜੇ ਕਿਸਾਨ ਨੇ ਉਹ ਕਿਤੇ ਨਾ ਕਿਤੇ ਬਾਜ਼ਾਰਾਂ 'ਚ ਸਬਜ਼ੀ ਖਰੀਦਦੇ ਨਜ਼ਰ ਆਉਂਦੇ ਨੇ, ਭਾਵੇਂ ਕਿ 50 ਕਿੱਲੇ ਖੇਤ ਵਾਲਾ ਕਿਸਾਨ ਹੋਵੇ ਜਾਂ 20 ਕਿੱਲੇ ਕਿਸਾਨ ਵਾਲਾ ਕਿੱਲੇ ਵਾਲਾ ਕਿਸਾਨ ਹੋਵੇ, ਉਹ ਬਾਜ਼ਾਰਾਂ ਦੇ ਵਿੱਚ 10 ਰੁਪਏ ਕਿਲੋ ਮੂਲੀਆਂ ਖਰੀਦਦਾ ਨਜ਼ਰ ਆਉਂਦਾ ਹੈ, 20 ਰੁਪਏ ਕਿਲੋ ਗੋਭੀ ਖਰੀਦਦਾ ਨਜ਼ਰ ਆਉਂਦਾ। ਕੀ ਅਪੀਲ ਕਰਨੀ ਚਾਹੁੰਦੇ ਕਿ ਘਰ ਘਰ ਖੇਤੀ ਕੀਤੀ ਜਾਣੀ ਚਾਹੀਦੀ ਹੈ ਇਸ ਤਰੀਕੇ ਦੀ, ਜਿਸ ਤੁਸੀਂ ਤੇ ਛੱਤ ਦੇ ਉੱਪਰ ਕੀਤੀ ਹੋਈ ਆ?
ਗੱਲ ਇਦਾਂ ਕਿ ਉਹ ਤੇ ਸਰਦਾਰ ਨੇ, ਉਹਨਾਂ ਦਾ ਜੀ ਨਹੀਂ ਕਰਦਾ ਕਿ ਹੱਥ ਨੂੰ ਮੈਲ ਵੀ ਲੱਗ ਜਾਵੇ। ਹਾਂਜੀ, ਤੇ ਜੇ ਮੈਲ ਨਹੀਂ ਗੀ ਲਵਾਉਣੀ ਹੱਥ ਨੂੰ, ਮਾਸਾ ਮਿੱਟੀ ਘੱਟਾ ਨਹੀਂ ਲੱਗਦਾ, ਤੇ ਫਿਰ ਤੇ ਮਿਹਨਤ ਕਰਕੇ ਚੀਜ਼ ਸਾਫ਼ ਸੁਥਰੀ ਮਿਲਣੀ ਆ ਆਪਣੇ ਆਪ, ਤੇ ਫਿਰ ਬਾਜ਼ਾਰੋਂ ਜੋ ਮਿਲਦਾ ਉਹ ਮਿਲਣੀ ਲੱਗ ਡਿਆ ਹੋਇਆ ਜੀ। ਹਾਂਜੀ।
ਕੀ ਅਪੀਲ ਕਰੋਗੇ ਕਿਸਾਨਾਂ ਨੂੰ ਵੀ ਘਰ ਘਰ ਬੀਜਣੀ ਚਾਹੀਦੀ, ਖੇਤੀ ਕਰਨੀ ਚਾਹੀਦੀ?
ਮੈਂ ਤੇ ਇਹੋ ਕਰਦਾ, ਬਹੁਤੀ ਨਹੀਂ ਤੇ ਘਰ ਜੋਗੀ ਤੇ ਬੰਦੇ ਨੂੰ ਇਹ ਸਬਜ਼ੀ ਖਾਣੀ ਚਾਹੀਦੀ ਹੈ ਸਾਫ਼ ਸੁਥਰੀ। ਹਾਂਜੀ, ਬੈਂਗਣ ਆ ਤੇ ਇਹਨਾਂ ਨੂੰ ਟੀਕੇ ਲੱਗਦੇ ਆ, ਜੇ ਲੌਕੀ ਆ ਤੇ ਇਹਨੂੰ ਘੀਆ, ਇਹਨੂੰ ਟੀਕੇ ਲੱਗਦੇ ਆ ਜੀ, ਰਾਤੋਂ ਰਾਤ ਛੋਟੇ ਤੋਂ ਵੱਡਾ ਬਣਾ ਦਿੰਦੇ ਆ। ਤੇ ਉਹੋ ਜਿਹੇ ਟੀਕੇ ਫਿਰ ਅਸੀਂ ਘਰ ਹੀ ਖਰੀਦ ਕੇ ਖਾਵਾਂਗੇ ਨਾ। ਤੇ ਜੇ ਦੋ ਬੱਲਾਂ ਲਾਈਆਂ ਹੋਈਆਂ ਉਹ ਤੇ ਮੁੱਕਦੀਆਂ ਵੀ ਨਹੀਂ ਪਰਿਵਾਰ ਤੋਂ, ਉਹ ਤੇ ਹੋਰ ਪਰਿਵਾਰਾਂ ਨੂੰ ਵੰਡੀ ਜਾਓ ਤਾਂ ਵੀ ਨਹੀਂ ਮੁੱਕਦੀਆਂ ਜੀ। ਇੰਨਾ ਫਲ ਲੱਗਦਾ ਘੀਆ ਦਾ ਤੇ ਇਹਦਾ ਲੌਕੀ ਦਾ ਜੀ।
ਠੀਕ ਹੈ ਜੀ। ਲਗਾਤਾਰ ਅਸੀਂ ਗੱਲ ਕਰ ਰਹੇ ਸੀ ਸੁਖਦੇਵ ਸਿੰਘ ਜੀ ਨਾਸਰ ਵਾਲਿਆਂ ਨਾਲ, ਜਿਨ੍ਹਾਂ ਨੇ ਆਪਣੇ ਘਰ ਦੀ ਛੱਤ ਉੱਪਰ ਜਿਹੜੀ ਆ ਜਿਸ ਤਰੀਕੇ ਨਾਲ ਕਹਿ ਸਕਦੇ ਆ ਆਪਾਂ ਵੀ ਜੰਗਲ ਲਗਾਇਆ ਹੋਇਆ, ਸਾਰੀਆਂ ਸਬਜ਼ੀਆਂ ਲਗਾਈਆਂ ਹੋਈਆਂ, ਸਾਰੇ ਫਲਦਾਰ ਬੂਟੇ ਲਗਾਏ ਹੋਏ ਆ, ਜਿਸ ਤਰੀਕੇ ਨਾਲ ਅੰਜੀਰ ਵਰਗੇ ਬੂਟੇ ਵੀ ਲਗਾਏ ਹੋਏ ਆ। ਨਾਲ ਨਾਲ ਕੇਲੇ ਦੀ ਗੱਲ ਹੁੰਦੀ ਹੈ, ਕੇਲਾ ਕਿਤੇ ਨਾ ਕਿਤੇ ਵੇਖਿਆ ਕਿ ਠੰਡੀ ਥਾਂ ਤੇ ਉੱਗਦੇ ਨੇ, ਪਰ ਕੇਲੇ ਵੀ ਜਿਹੜੀ ਛੱਤ ਉੱਪਰ ਲਗਾਏ ਹੋਏ ਨੇ। ਬੜੀ ਵੱਡੀ ਮਿਹਨਤ ਮਾਰੀ ਹੈ, ਜਿਸ ਤਰੀਕੇ ਨਾਲ 3 ਤੋਂ 4 ਫੁੱਟ ਦੇ ਜਿਹੜੇ ਗਮਲੇ ਲਗਾ ਕੇ ਕੰਧਾਂ ਦੇ ਨਾਲ ਨਾਲ ਸਾਈਡਾਂ ਉੱਤੇ ਗਮਲੇ ਬਣਾ ਕੇ ਜਿਹੜਾ ਪੱਕੇ ਤੌਰ ਤੇ ਜਿਹੜੇ ਬੂਟੇ ਲਗਾਏ ਗਏ। ਨਾਲ ਨਾਲ ਉਹਨਾਂ ਵੱਲੋਂ ਲੋਕਾਂ ਨੂੰ, ਕਿਸਾਨਾਂ ਨੂੰ ਅਪੀਲ ਵੀ ਕੀਤੀ ਗਈ ਆ ਕਿ ਜੇ ਸਾਫ਼ ਸੁਥਰੀਆਂ ਸਬਜ਼ੀਆਂ ਖਾਣੀਆਂ ਨੇ, ਸਾਫ਼ ਸੁਥਰੇ ਫਲ ਖਾਣੇ ਨੇ, ਤੇ ਘਰਾਂ ਦੇ ਅੰਦਰ, ਦੁਕਾਨ, ਆਪਣੇ ਖੇਤਾਂ ਅੰਦਰ ਜਿਹੜੀ ਆ, ਖੇਤਾਂ ਦੇ ਬਾਹਰ ਜਿਹੜੀ ਆ ਉਹ ਉੱਥੇ ਸਬਜ਼ੀਆਂ ਉਗਾਈਆਂ ਜਾਣ, ਫਲਦਾਰ ਬੂਟੇ ਲਗਾਏ ਜਾਣ, ਜੋ ਕਿ ਅਸੀਂ ਸਾਫ਼ ਸੁਥਰੀਆਂ ਸਬਜ਼ੀਆਂ ਖਾ ਸਕੀਏ ਤੇ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖ ਸਕੀਏ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ The Summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।